ਦਰਸ਼ਕੋ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel ਅਤੇ Facebook page Only Truth News 028 Sach di Awaz। So video ਸ਼ੁਰੂ ਕਰਨ ਤੋਂ ਪਹਿਲਾਂ ਇੱਕ ਗੁਜ਼ਾਰਿਸ਼ ਕਰਾਂਗਾ ਉਹਨਾਂ ਵੀਰਾਂ ਨੂੰ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਸੋਚ ਨੂੰ ਨਹੀਂ ਮੰਨਦੇ ਜਾਂ ਉਹਨਾਂ ਤੋਂ ਨਫ਼ਰਤ ਕਰਦੇ ਆ, ਸੋ ਕਿਰਪਾ ਕਰਕੇ ਉਹ ਸਾਡੀ ਵੀਡੀਓ ਤੋਂ ਦੂਰ ਹੀ ਰਹਿਣ। ਸੋ ਦਰਸ਼ਕੋ, ਹੁਣ ਸ਼ੁਰੂ ਕਰਦੇ ਹਾਂ ਅਸਲੀ ਗੱਲਬਾਤ। ਕੀ ਗੱਲਬਾਤ ਹੈ, ਤੁਹਾਨੂੰ ਪਤਾ ਹੀ ਹੋਵੇਗਾ, ਪਿਛਲੇ ਇਹ ਕਹ ਲਓ ਵੀ 3 ਤਰੀਕ ਨੂੰ, ਮਾਫ ਕਰਨਾ 2 ਤਰੀਕ ਨੂੰ ਫਿਲੌਰ ਦੇ ਵਿੱਚ ਜਿਸ ਜਗ੍ਹਾ ਤੇ 31 ਮਾਰਚ ਨੂੰ ਬਾਬਾ ਸਾਹਿਬ ਦੇ ਬੁੱਤ ਦੀ ਬੇਅਦਬੀ ਹੋਈ ਸੀ, ਔਰ ਜੋ ਇਹ ਹੁਣ ਇਹ ਮਤਲਬ 2 ਜੂਨ ਲੰਘੇ ਹੈ, ਉਸ ਦਿਨ ਵੀ ਉਸੇ ਜਗ੍ਹਾ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਦੀ ਬੇਅਦਬੀ ਹੋਈ ਹੈ। ਸੋ ਉਸ ਬਾਰੇ ਕੁਝ ਗੱਲਾਂ ਬਾਤਾਂ ਕਰਾਂਗੇ। ਨਾ ਚਾਹੁੰਦੇ ਹੋਏ ਵੀ ਦਿਲ ਕਰਦਾ ਸੀ ਕਿ ਨਾ ਗੱਲ ਕਰੀਏ, ਨਾ ਚਾਹੁੰਦੇ ਹੋਏ ਵੀ ਇਹ ਵੀਡੀਓ ਬਣਾਉਣ ਲੱਗੇ ਹਾਂ। ਸੋ ਜੋ ਅੰਬੇਦਕਰ ਵਰਗ ਦੇ ਲੋਕ ਨੇ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੀ ਸੋਚ ਤੇ ਚੱਲਣ ਦੀ ਕੋਸ਼ਿਸ਼ ਕਰਦੇ ਨੇ ਜਾਂ ਚੱਲ ਰਹੇ ਨੇ, ਉਹ ਕਿਰਪਾ ਕਰਕੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣ। ਸੋ ਸਭ ਤੋਂ ਵੱਡਾ ਸਵਾਲ ਦਰਸ਼ਕੋ ਇੱਥੇ ਇਹ ਖੜਾ ਹੁੰਦਾ ਹੈ ਕਿ ਬਾਬਾ ਸਾਹਿਬ ਦੇ ਹੀ ਬੁੱਤ ਕਿਉਂ ਤੋੜੇ ਜਾਂਦੇ ਨੇ, ਕਿਉਂ ਉਹਨਾਂ ਦੀ ਬੇਅਦਬੀ ਕੀਤੀ ਜਾਂਦੀ ਹੈ? ਸੋਚਣ ਵਾਲੀ ਗੱਲ ਹੈ ਕਿ ਬਾਬਾ ਸਾਹਿਬ ਦੇ ਬੁੱਤਾਂ ਤੋਂ ਇੰਨੀ ਕੀ ਮਤਲਬ ਉਹਨਾਂ ਨੂੰ ਨਾਰਾਜ਼ਗੀ ਹੈ, ਕੀ ਉਹਨਾਂ ਨੂੰ ਡਰ ਹੈ ਜੋ ਤੋੜਦੇ ਨੇ ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰ, ਜਾਂ ਫਿਰ ਕੋਈ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੀਆਂ ਨੇ, ਜੇ ਕਰਦੇ ਨੇ, ਮਾਫ ਕਰਨਾ, ਜਿਹੜੀਆਂ ਉਹਨਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਜਿਵੇਂ ਕਿ ਆਹ ਲੰਘੀ ਜੋ ਮੈਂ ਦੱਸਿਆ 3 ਤਰੀਕ ਨੂੰ ਜਾਂ 2 ਤਰੀਕ ਨੂੰ ਹੋਇਆ ਫਿਲੌਰ ਦੇ ਵਿੱਚ, ਉਹਨਾਂ ਨੇ ਬਾਬਾ ਸਾਹਿਬ ਦੇ ਸਟੈਚੂ ਦੇ ਉੱਪਰ ਜੋ ਮੂੰਹ ਹੁੰਦਾ ਉਹਦੇ ਉੱਪਰ ਜੋ ਕਾਲੀ ਸਪਰੇਅ ਹੁੰਦੀ ਹੈ ਉਹ ਕੀਤੀ, ਜੋ ਕਿ ਕੈਮਰੇ ਦੇ ਵਿੱਚ ਕੈਦ ਵੀ ਹੋਈ ਹੈ, ਜੋ CCTV camera ਉਸ ਦੇ ਵਿੱਚ ਕੈਦ ਹੋਈ ਹੈ। ਇਹ ਘਟਨਾ ਜੋ ਬਹੁਤ ਨਿੰਦਣਯੋਗ ਹੈ। ਸਵਾਲ ਅਜੇ ਆਪਣਾ ਅਧੂਰਾ ਹੈ ਕਿ ਕਿਉਂ ਟੁੱਟਦੇ ਨੇ ਬਾਬਾ ਸਾਹਿਬ ਦੇ ਬੁੱਤ, ਕਿਉਂ ਹੁੰਦੀਆਂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤਾਂ ਦੀਆਂ ਬੇਅਦਬੀਆਂ। ਸਭ ਤੋਂ ਵੱਡਾ ਕਾਰਨ ਸਾਥੀਓ ਇਹ ਹੈ, ਜੋ ਸਾਡਾ ਸਮਾਜ ਹੈ ਉਹ ਅੰਬੇਦਕਰ ਸਾਹਿਬ ਦੇ ਨਾਂ ਤੇ ਕਈ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ। ਜਿਵੇਂ ਕਹਿ ਦਈਏ ਬਾਬਾ ਸਾਹਿਬ ਦੇ ਨਾਂ ਤੇ ਕੋਈ ਡਾਕਟਰ ਅੰਬੇਦਕਰ ਮਜ਼ਦੂਰ ਸੰਘ, ਕੋਈ ਹੋਰ ਇਸ ਤਰ੍ਹਾਂ ਦੇ, ਮੇਰੇ ਕਹਿਣ ਦਾ ਮਤਲਬ ਵੀ ਬਹੁਤ ਜ਼ਿਆਦਾ ਸੰਸਥਾਵਾਂ ਬਣੀਆਂ ਹੋਈਆਂ ਨੇ। ਇਹਦਾ ਵੀ ਇੱਕ ਬਹੁਤ ਵੱਡਾ ਕਾਰਨ ਹੈ। ਮੰਨਦੇ ਹਾਂ ਅਸੀਂ ਸੋਚ ਬਾਬਾ ਸਾਹਿਬ ਦੀ ਹੈ, ਪਰ ਕਿਤੇ ਨਾ ਕਿਤੇ ਜੇ ਜੋ ਸਮਾਜ ਖਿਲਰਿਆ ਹੋਇਆ ਹੈ, ਸ਼ਰਾਰਤੀ ਅਨਸਰ ਉਸ ਦਾ ਵੀ ਕੁਛ ਨਾ ਕੁਛ ਫਾਇਦਾ ਲੈਂਦੇ ਨੇ।
ਸੋ ਮੇਰੇ ਕਹਿਣ ਦਾ ਮਤਲਬ ਹੈ, ਬਾਬਾ ਸਾਹਿਬ ਦੀ ਸੋਚ ਤੇ ਚੱਲਣਾ ਬਹੁਤ ਚੰਗੀ ਗੱਲ ਹੈ। ਉਹਦੇ ਨਾਲ ਜਿੱਦਾਂ ਕਹਿੰਦੇ ਵੀ ਇੱਕ ਮੁੱਠ ਹੋਣਾ ਵੀ ਬਹੁਤ ਜ਼ਰੂਰੀ ਹੈ। ਅਗਰ ਅਸੀਂ ਬਾਬਾ ਸਾਹਿਬ ਦੀ ਸੋਚ ਤੇ ਚੱਲਦੇ ਹਾਂ ਤਾਂ ਸਾਨੂੰ ਇੱਕ ਹੋ ਕੇ ਚੱਲਣ ਦੀ ਵੀ ਬਹੁਤ ਜ਼ਰੂਰਤ ਹੈ। ਅਗਰ ਇੱਕ ਹੋਵਾਂਗੇ ਤਾਂ ਇਸ ਤਰ੍ਹਾਂ ਦੀਆਂ ਹਰਕਤਾਂ ਨੂੰ ਹੋ ਸਕਦਾ ਠੱਲ ਪੈ ਜਾਵੇ। ਅਗਲਾ ਕਾਰਨ ਇਹ ਹੈ, ਕਈ ਜੋ ਵਿਚਾਰਧਾਰਾ ਦੇ ਲੋਕ ਨੇ ਜੋ ਬਾਬਾ ਸਾਹਿਬ ਦੀ ਸੋਚ ਨੂੰ ਨਹੀਂ ਮੰਨਦੇ, ਉਹਨਾਂ ਦਾ ਮੰਨਣਾ ਇਹ ਹੈ ਕਿ ਬਾਬਾ ਸਾਹਿਬ ਸਿਰਫ ਦਲਿਤ ਸਮਾਜ ਜਾਂ ਫਿਰ ਗਰੀਬਾਂ ਦੇ ਰਹਿਬਰ ਸੀ ਜਾਂ ਉਹਨਾਂ ਦੇ ਮੁਕਤੀਦਾਤਾ ਸੀ। ਬਿਲਕੁਲ ਗਲਤ ਹੈ। ਬਾਬਾ ਸਾਹਿਬ ਵਾਸਤੇ ਪੂਰਾ ਭਾਰਤ ਇੱਕ ਸੀ। ਉਹਨਾਂ ਨੇ ਕੋਈ ਇਸ ਤਰ੍ਹਾਂ ਦਾ ਮਤਲਬ ਕਾਨੂੰਨ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਇਹ ਕਹ ਲਓ ਵੀ ਕੋਈ ਇਸ ਤਰ੍ਹਾਂ ਦੀ ਕੋਈ ਲਿਖਤ ਨਹੀਂ ਲਿਖੀ ਜੋ ਕਿਸੇ ਦੇ ਮਤਲਬ ਖਿਲਾਫ ਜਾਂਦੀ ਹੋਵੇ। ਉਹਦੇ ਵਿੱਚ ਸਭ ਤੋਂ ਵੱਡੀ ਇਹ ਹੈ ਜੋ ਉਹਨਾਂ ਨੇ ਮਤਲਬ ਕਾਨੂੰਨ ਲਿਖਿਆ ਸੀ, ਭਾਰਤ ਰਤਨ ਬਾਬਾ ਸਾਹਿਬ ਨੂੰ ਸੰਵਿਧਾਨ ਦੇ ਨਿਰਮਾਤਾ ਮੰਨਦੇ ਆ, ਮਾਫ ਕਰਨਾ। ਸੋ ਉਹ ਜੋ ਸੰਵਿਧਾਨ ਆ ਉਹਦੇ ਵਿੱਚ ਸਭ ਨੂੰ ਬਰਾਬਰਤਾ ਦਿੱਤੀ ਹੈ, ਕਿਸੇ ਨਾਲ ਕੋਈ ਊਚ ਨੀਚ ਕੋਈ ਵੈਰ ਵਿਰੋਧ ਨਹੀਂ। ਅਗਰ ਇੱਕ ਵੱਡਾ ਧਨਾਢ ਲਾ ਲਓ, ਉਹ 'ਤੇ ਵੀ ਸੇਮ ਕਾਨੂੰਨ ਉਹੀ ਲਾਗੂ ਹੈ। ਇੱਕ ਜੋ ਬਿਲਕੁਲ ਰੋਟੀ ਕਮਾ ਕੇ ਖਾਂਦਾ ਆਪਦੀ, ਸਵੇਰੇ ਕਮਾਉਂਦਾ ਸ਼ਾਮ ਨੂੰ ਖਾਂਦਾ, ਉਹਦੇ ਵਾਸਤੇ ਵੀ ਉਹੀ ਕਾਨੂੰਨ ਬਣਿਆ ਹੈ। ਸੋ ਇਸ ਕਰਕੇ ਬਾਬਾ ਸਾਹਿਬ ਇਕੱਲੇ ਦਲਿਤਾਂ ਦੇ ਜਾਂ ਇਹ ਕਹਿ ਲਓ ਵੀ ਇਕੱਲੇ ਗਰੀਬਾਂ ਦੇ ਨਹੀਂ, ਉਹ ਸਰਬ ਪੂਰੇ ਭਾਰਤ ਵਾਸਤੇ ਉਹਨਾਂ ਨੇ ਸੰਵਿਧਾਨ ਲਿਖਿਆ। ਸਭ ਤੋਂ ਵੱਡੀ ਗੱਲ, ਅਗਰ ਇੱਦਾਂ ਦੀ ਗੱਲ ਹੋਵੇ ਤਾਂ ਜੋ ਉਹਨਾਂ ਨੇ ਔਰਤਾਂ ਵਾਸਤੇ ਸੰਵਿਧਾਨ ਬਣਾਇਆ, ਜੋ ਉਹਨਾਂ ਨੇ ਕਾਨੂੰਨ ਬਣਾਏ, ਉਹਦੇ ਵਿੱਚ ਕੋਈ ਇਹਨਾਂ ਨੇ ਇਹ ਨਹੀਂ ਲਿਖਿਆ ਵੀ ਜੋ ਦਲਿਤ ਸਮਾਜ ਦੀ ਔਰਤ ਹੈ ਜਾਂ ਭੈਣ ਹੈ ਸਾਡੀ ਬੱਚੀ ਹੈ ਉਹਦੇ ਵਾਸਤੇ ਅਲੱਗ ਕਾਨੂੰਨ ਹੈ, ਜੋ ਇੱਕ ਰਹੀਸ ਦੀ ਜੋ ਵੱਡੇ ਪੈਸੇ ਟਕੇ ਵਾਲੇ ਜੋ ਇਹ ਕਹ ਲਓ ਵੀ ਵੱਡੇ ਕਾਰੋਬਾਰੀ ਆ ਉਹਨਾਂ ਦੀਆਂ ਕੁੜੀਆਂ ਕਤਰੀਆਂ ਜਾਂ ਉਹਨਾਂ ਦੀਆਂ ਭੈਣਾਂ ਵਾਸਤੇ ਅਲੱਗ ਕਾਨੂੰਨ ਹੈ, ਇਹੋ ਜਿਹਾ ਕੁਛ ਨਹੀਂ। ਬਾਬਾ ਸਾਹਿਬ ਦੀ ਬਦੌਲਤ ਇਹ ਕਹ ਲਓ ਵੀ ਭਾਰਤ ਦੀ ਸਰਵਉੱਚ ਜੋ ਅਹੁਦਾ ਜਿਹਨੂੰ ਆਪਾਂ ਕਹਿੰਦੇ ਨੇ ਰਾਸ਼ਟਰਪਤੀ, ਉਸ ਦੇ ਅਹੁਦੇ ਉੱਤੇ ਵੀ ਇੱਕ ਔਰਤ ਬਿਰਾਜਮਾਨ ਹੈ। ਆਪਾਂ ਸਾਰੇ ਜਾਣਦੇ ਹਾਂ ਮਹਾਮਹਿਮ ਦ੍ਰੋਪਦੀ ਮੁਰਮੂ ਜੀ ਜੋ ਅੱਜ ਆਪਣੇ ਭਾਰਤ ਦੇ ਰਾਸ਼ਟਰਪਤੀ ਨੇ। ਇਹ ਸਭ ਬਾਬਾ ਸਾਹਿਬ ਦੇ ਕਾਨੂੰਨ ਕਰਕੇ ਜਾਂ ਉਹਨਾਂ ਦੇ ਸੰਵਿਧਾਨ ਕਰਕੇ ਹੀ ਹੈ। ਸੋ ਜੋ ਇਸ ਤਰ੍ਹਾਂ ਦੀਆਂ ਹਰਕਤਾਂ ਹੁੰਦੀਆਂ ਨੇ, ਇਹਨਾਂ ਨੂੰ ਠੱਲ ਪਾਉਣ ਵਾਸਤੇ ਜ਼ਰੂਰੀ ਹੈ, ਜਿੰਨੇ ਵੀ, ਮੈਂ ਇਹੀ ਦਰਖਾਸਤ ਕਰਾਂਗਾ, ਇਹੀ ਬੇਨਤੀ ਕਰਾਂਗਾ, ਜਿੰਨੇ ਵੀ ਬਾਬਾ ਸਾਹਿਬ ਦੇ ਨਾਂ ਤੇ ਸੰਗਠਨ ਚੱਲ ਰਹੇ ਨੇ, ਜਥੇਬੰਦੀਆਂ ਚੱਲ ਰਹੀਆਂ ਨੇ, ਠੀਕ ਹੈ ਉਹ ਅਲੱਗ-ਅਲੱਗ ਚੱਲ ਰਹੀਆਂ ਨੇ, ਪਰ ਜਦੋਂ ਇਸ ਤਰ੍ਹਾਂ ਦੇ ਕੋਈ ਬਾਬਾ ਸਾਹਿਬ ਦੇ ਅਪਮਾਨ ਦੀ ਗੱਲ ਹੋ ਰਹੀ ਹੋਵੇ ਜਾਂ ਕੋਈ ਉਹਨਾਂ ਵੱਲ ਉਂਗਲ ਚੱਕਦਾ ਹੋਵੇ, ਤਾਂ ਉਹਨਾਂ ਨੂੰ ਇੱਕ ਹੋ ਕੇ, ਇੱਕ ਪਲੇਟਫਾਰਮ ਤੇ ਹੋ ਕੇ ਕੋਈ ਮਤਲਬ ਇਸ ਦੇ ਖਿਲਾਫ ਚੰਗੇ ਫੈਸਲੇ ਲੈਣੇ ਚਾਹੀਦੇ ਜੋ ਕਿ ਇਸ ਤਰ੍ਹਾਂ ਦੇ ਅੱਗੇ ਤੋਂ ਹਰਕਤਾਂ ਨਾ ਹੋਣ। ਸੋ ਜੋ ਕਰਦੇ ਨੇ ਇਸ ਤਰ੍ਹਾਂ ਦੀਆਂ ਹਰਕਤਾਂ, ਉਹਨਾਂ ਨੂੰ ਵੀ ਇਹੀ ਗੁਜ਼ਾਰਿਸ਼ ਕਰਾਂਗੇ ਕਿ ਤੁਸੀਂ ਆਪਣੀਆਂ ਇਹਨਾਂ ਹਰਕਤਾਂ ਤੋਂ ਬਾਜ਼ ਆ ਜਾਓ।
ਦੇਖੋ, ਇਹਦੇ ਵਿੱਚ ਇਹ ਚੀਜ਼ ਪੈਦਾ ਹੁੰਦੀ ਹੈ, ਜਿੱਦਾਂ ਕਿ ਹੁਣ ਚੱਲ ਰਿਹਾ, ਕੋਈ ਕਹਿੰਦਾ ਵੀ ਚਲੋ ਬੋਲਣਾ ਨਹੀਂ ਚਾਹੁੰਦੇ ਕਿ ਸਾਡਾ ਰਾਜ ਆ ਜੇ। ਜਦੋਂ ਤੁਸੀਂ ਅੰਬੇਦਕਰ ਵਾਦੀਆਂ ਨੂੰ ਜਾਂ ਬਾਬਾ ਸਾਹਿਬ ਦੀ ਸੋਚ ਤੇ ਚੱਲਣ ਵਾਲਿਆਂ ਦੇ ਨਾਲ ਤੁਸੀਂ ਬਿਨਾਂ ਰਾਜ ਤੋਂ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੇ ਹੋ, ਅਗਰ ਤੁਹਾਡਾ ਰਾਜ ਆ ਜਾਂਦਾ ਜਾਂ ਤੁਹਾਡਾ ਅਲੱਗ ਇਹ ਮੰਨ ਲਓ ਵੀ ਇੱਕ ਕੰਟਰੀ ਜਾਂ ਇੱਕ ਦੇਸ਼ ਬਣ ਜਾਂਦਾ, ਫਿਰ ਇਹਨਾਂ ਦਾ ਕੀ ਬਣੂ ਜੋ ਡਾਕਟਰ ਸਾਹਿਬ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੋਚ ਤੇ ਚੱਲਦੇ ਨੇ? ਸੋ ਫਿਰ ਤਾਂ ਇਹਨਾਂ ਦਾ ਜੀਣਾ ਮੁਸ਼ਕਲ ਹੋ ਜਾਏਗਾ, ਠੀਕ ਨਹੀਂ? ਇਸ ਕਰਕੇ ਇਸ ਤਰ੍ਹਾਂ ਦੀਆਂ ਹਰਕਤਾਂ ਨਾ ਹੋਣ ਤੇ ਸਾਨੂੰ ਇਕਜੁੱਟ ਹੋ ਕੇ ਆਪਸੀ ਭਾਈਚਾਰਕ ਸਾਂਝ ਨੂੰ ਬਣਾ ਕੇ ਅਗਰ ਕੋਈ ਬਾਬਾ ਸਾਹਿਬ ਦੇ ਸਟੈਚੂ ਨਾਲ ਜਾਂ ਉਹਨਾਂ ਦੀ ਸ਼ਾਨ ਦੇ ਖਿਲਾਫ ਕੋਈ ਇਸ ਤਰ੍ਹਾਂ ਦੀ ਹਰਕਤ ਕਰਦਾ ਤਾਂ ਉਹਨੂੰ ਮੂੰਹ ਤੋੜ ਜਵਾਬ ਦੇਣਾ ਬਹੁਤ ਜ਼ਰੂਰੀ ਹੈ। ਸੋ ਇਸੇ ਉਮੀਦ ਦੇ ਨਾਲ ਅਗਰ ਕਿਸੇ ਨੂੰ ਨਾ ਗੱਲਾਂ ਚੰਗੀਆਂ ਲੱਗੀਆਂ ਹੋਣ ਤਾਂ ਮਾਫੀ ਵੀ ਚਾਹੁੰਦੇ ਹਾਂ, ਪਰ ਅਗਰ ਕੋਈ ਬਾਬਾ ਸਾਹਿਬ ਦੇ ਬੁੱਤ ਨਾਲ ਇਸ ਤਰ੍ਹਾਂ ਦੀ ਹਰਕਤ ਕਰੇਗਾ ਤਾਂ ਸਾਡਾ ਉਸ ਨਾਲ ਕੋਈ ਵੀ ਰਿਸ਼ਤਾ ਨਾਤਾ ਜਾਂ ਉਸ ਨਾਲ ਕੋਈ ਸਾਡੀ ਭਾਈਚਾਰਕ ਸਾਂਝ ਨਹੀਂ। ਅੱਜ ਅਸੀਂ ਖੁੱਲ੍ਹੀ ਹਵਾ ਦੇ ਵਿੱਚ ਅਗਰ ਸਵਾਸ ਲੈ ਰਹੇ ਹਾਂ, ਖੁੱਲ੍ਹੀ ਹਵਾ ਦੇ ਵਿੱਚ ਘੁੰਮ ਫਿਰ ਰਹੇ ਹਾਂ, ਸਾਡੇ ਬੱਚੇ ਪੜ੍ਹ ਲਿਖ ਕੇ ਚੰਗੇ ਰੁਤਬਿਆਂ ਤੇ ਪਹੁੰਚ ਰਹੇ ਨੇ, ਇਹ ਸਭ ਬਾਬਾ ਸਾਹਿਬ ਦੀ ਦੇਣ ਹੈ। ਅਸੀਂ ਉਹਨਾਂ ਦੇ ਉਪਕਾਰਾਂ ਨੂੰ ਕਦੇ ਵੀ ਨਹੀਂ ਭੁਲਾ ਸਕਦੇ। ਸੋ ਅੰਤ ਦੇ ਵਿੱਚ ਤੁਹਾਤੋਂ ਵਿਦਾ ਲੈਂਦੇ ਹਾਂ। ਵਿਚਾਰ ਚੰਗੇ ਲੱਗੇ ਹੋਣ ਤਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।